ਠੀਕ ਆ ਜੀ।
ਦੋ ਸੂਏ ਚੋਇਆ, ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ।
ਠੀਕ ਆ ਜੀ। ਦੇਖ ਲਓ ਦੋਸਤੋ, ਜਿਵੇਂ ਬਹੁਤ ਭਰਾ ਭਾਲਦੇ ਹੁੰਦੇ ਨੇ ਵੀ 20 ਲੀਟਰ ਵਾਲੀ ਮੈਂਹ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਭਰਾ ਵੀਡੀਓ Facebook ਤੇ ਦੇਖ ਰਹੇ ਨੇ, ਉਹ Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਮੈਂਹ ਤੁਹਾਨੂੰ ਪੂਰੀ ਫੁੱਲ ਵੱਡੀ ਦਿਖਾਵਾਂਗੇ ਤੇ ਬਾਕੀ ਕਰਾਉਣੇ ਆ ਬਾਈਆਂ ਨਾਲ ਗੱਲ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਿੰਡ, ਨਾਮ, ਐਡਰੈਸ ਦੱਸ ਦਿਓ ਜੀ ਆਪਣਾ।
ਮੇਰਾ ਨਾਂ ਜੀਤੀ ਪੰਡਤ, ਪਿੰਡ-ਹੰਡਿਆਇਆ, ਕੋਠੇ ਚੁੰਗਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਗੁਰਦੁਆਰਾ ਅੜੀਸਰ ਸਾਹਿਬ।
ਠੀਕ ਆ ਜੀ, ਠੀਕ ਆ। ਤਰੀਕ ਹੈਗੀ ਅੱਜ 9, ਦੂਜਾ ਮਹੀਨਾ 2026 ਜੀ।
ਹਾਂਜੀ।
ਤੇ ਮੈਂਹ ਆਪਣੇ ਘਰ ਦੀ ਹੈ ਜੀ?
ਇਹ ਮੈਂਹ ਮੇਰੀ ਘਰ ਦੀ ਹੈ ਜੀ।
ਦੁੱਧ ਆਪਣਾ ਕੰਮ ਹੈਗਾ ਦੁੱਧ ਦਾ ਜੀ?
ਦੁੱਧ ਦਾ, ਡੇਅਰੀ ਦਾ ਕੰਮ ਆ ਜੀ।
ਡੇਅਰੀ ਦਾ ਕੰਮ ਅੰਕਲ ਹੋਰਿਆਂ ਦਾ। ਮੈਂਹ ਪੂਰੀ ਫੁੱਲ ਵੱਡੀ ਆ ਗਈ ਦੋਸਤੋ। ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ ਸੂਣ ਦੇ?
ਇਹ ਦਿਨ ਹਫਤਾ ਤਾਂ ਲੈ ਸਕਦੀ ਹੈ।
ਠੀਕ ਆ ਜੀ, ਠੀਕ ਆ। ਹਫਤਾ ਲੈ ਜੂ ਅੰਕਲ ਕਹਿੰਦਾ। ਤੇ ਲੇਵੇ ਪੱਖੋਂ ਜਮਾ ਸਾਫ ਸੁਥਰੀ। ਕਿੰਨਾ ਕੁ ਦੁੱਧ ਚੋਇਆ ਹੋਇਆ ਜੀ ਅੰਕਲ ਜੀ?
20 ਕਿਲੋ ਦੁੱਧ ਅਸੀਂ ਚੋਇਆ ਆਪ।
20 ਕਿਲੋ ਦੁੱਧ ਆਪਣੇ ਘਰੇ ਚੋਇਆ ਹੋਇਆ ਜੀ?
ਕਿਲੋ, ਹਾਂ। ਘਰੇ ਚੋਇਆ, ਦੋ ਸੂਏ, ਤੀਜੇ ਸੂਏ ਹੁਣ ਸੂਊਗੀ।
ਤੀਜੇ ਸੂਏ ਸੂਣ ਵਾਲੇ। ਖੋਲ ਕੇ ਦਿਖਾ ਦਿਓ। ਥਣਾਂ ਦਾ ਗੈਪ ਦੇਖੋ ਬਈ, ਪੂਰਾ ਥਣਾਂ ਦਾ ਗੈਪ ਆ ਗਿਆ।
ਗਾਰੰਟੀ ਕੁੱਲ।
ਚੋਣ ਚਵਾ ਦੀ ਅੰਕਲ ਹੋਰੀ ਕਹਿੰਦੇ ਪੂਰੀ ਫੁੱਲ ਗਾਰੰਟੀ ਹੋਊਗੀ। ਬਾਕੀ ਕੰਮ ਦੁੱਧ ਦਾ ਗਾ। ਦੇਖੋ, ਜਿੰਦ ਜਾਨ ਪੂਰੀ ਫੁੱਲ, ਲੇਵੇ ਪੱਖੋਂ ਜਮਾ ਸਾਫ ਸੁਥਰੀ। ਤੇ 10 ਦਿਨ ਲੈ ਜੂ ਅੰਕਲ ਜੀ?
ਲੈ ਜੂ, ਲੈ ਜੂ, ਲੈ ਜੂ, ਹਫਤਾ ਤਾਂ ਪੱਕਾ ਹੀ ਲੈ ਜੂ।
ਅੰਕਲ ਕਹਿੰਦਾ 10 ਤੋਂ 10 ਦਿਨ ਵੀ ਲਿਜਾ ਸਕਦੀ ਹੈ ਤੇ ਹਫਤਾ ਵੀ ਲਿਜਾ ਸਕਦੀ ਹੈ। ਜਿੰਦ ਜਾਨ ਵੀ ਪੂਰੀ ਫੁੱਲ ਆ ਬਾਈ, ਤੇ ਕੱਦ ਕਾਠ ਦੇਖ ਲਓ, ਤੇ ਸਰੀਰ ਪੱਖੋਂ ਪੂਰੀ ਵਧੀਆ ਹੈਗੀ। ਚੋਣ ਚਵਾ ਦੀ ਬਾਈ ਹੋਰੇ ਕਹਿੰਦੇ ਪੂਰੀ ਫੁੱਲ ਓਕੇ ਹੋਊਗੀ, ਘਰੇ ਚੋਈ ਹੋਈ ਹੈਗੀ, ਪੂਰੀ ਗਾਰੰਟੀ ਹੋਊਗੀ ਆਪਣੀ। ਬਾਕੀ ਚਿੱਪ ਕੇ ਖਰੀਦ ਸਕਦੇ ਹੋਗੇ। ਲੇਵੇ ਲੂਵੇ ਪੱਖੋਂ ਦੇਖੋ।
ਜਿੰਨੀਆਂ ਮੈਸਾਂ ਰੱਖੀਆਂ, ਕੋਈ ਮੈਂਹ 18, 19, 20 ਕਿਲੋ ਤੋਂ ਕੋਈ ਵੀ ਨਹੀਂ ਘੱਟ ਮੇਰੀ।
ਠੀਕ ਆ ਅੰਕਲ ਜੀ, ਚੰਗੀਆਂ ਮਹੀਆਂ ਰੱਖ ਦਿਓ ਜੀ। ਬਾਕੀ ਆਪਾਂ ਦੇਖੀਆਂ ਵੀ ਨੇ ਬਈ ਅੰਦਰ।
ਹਾਂ ਜੀ, ਹਾਂ।
ਪੂਰੀਆਂ ਚੰਗੀਆਂ ਮਹੀਆਂ ਰੱਖੀਆਂ ਹੋਈਆਂ ਅੰਕਲ ਹੋਰਾਂ ਦੀਆਂ। 15 ਲੀਟਰ ਦੁੱਧ ਤੋਂ ਘੱਟ ਨਹੀਂ ਤਾਂ ਰੱਖੀ?
ਨਾ, ਨਾ, 15 ਵਾਲੀ ਵੀ ਨਹੀਂ ਰੱਖਦਾ। ਅੱਛਾ। 18, 19 ਵਾਲੀ ਰੱਖਦਾ, 20।
ਠੀਕ ਆ ਜੀ।
18, 19, 20।
ਅੰਕਲ ਕਹਿੰਦੇ 18, 19 ਕਿਲੋ ਦੁੱਧ ਵਾਲੀ ਮੈਂਹ ਰੱਖ ਦਿਆਂਗੇ। ਦੇਖੋ ਦੋਸਤੋ, ਜਿੰਦ ਜਾਨ ਦੇਖ ਸਕਦੇ ਹੋ। ਤੇ ਐਤਕੀਂ ਕਿੰਨਾ ਦੁੱਧ ਦੇ ਦੂ ਅੰਕਲ ਜੀ ਇਹ?
ਐਤਕੀਂ 20 ਕਿਲੋ ਤਾਂ ਗਾਰੰਟੀ ਆ, 20 ਕਿਲੋ ਤਾਂ ਦੇਣਾ ਹੀ ਦੇਣਾ ਮੈਂ ਇਸ ਨੂੰ।
20 ਕਿਲੋ ਦੁੱਧ ਦੇ ਦੂ ਜੀ ਆਰਾਮਦਾਰੀ ਨਾਲ। ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਜੀ?
ਪਿਛਲੇ ਵੀ 19, 20, 19, 20 ਚੱਲਦੇ ਰਹੀ ਆ।
ਠੀਕ ਆ ਜੀ।
ਦੋ ਸੂਏ ਚੋਇਆ, ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ।
ਠੀਕ ਆ ਜੀ। ਦੇਖ ਲਓ ਦੋਸਤੋ, ਜਿਵੇਂ ਬਹੁਤ ਭਰਾ ਭਾਲਦੇ ਹੁੰਦੇ ਨੇ ਵੀ 20 ਲੀਟਰ ਵਾਲੀ ਮੈਂਹ, ਤੇ ਮੈਂਹ ਪੂਰੀ ਚੰਗੀ ਆ ਦੋਸਤੋ। ਬਾਕੀ ਤੁਸੀਂ ਦੇਖ ਸਕਦੇ ਹੋ, ਲੇਵੇ ਪੱਖੋਂ ਦੇਖੋ ਕਿੰਨੀ ਸਾਫ ਸੁਥਰੀ, ਥਣ ਪੂਰਾ ਵਧੀਆ ਲੱਗਾ ਹੋਇਆ, ਗੁੱਲੇ ਵਾਲਾ ਥਣ ਆ ਗਿਆ, ਪਤਲੇ ਪਿੰਡੇ ਦੀ ਆ ਗਈ। ਪਿੰਡੇ ਪੱਖੋਂ ਦੇਖੋ, ਕਾਗਜ਼ ਵਰਗਾ ਪਿੰਡਾ, ਦੁੱਧ ਵਾਲੀ ਮੈਂਹ ਆ। ਇੱਕ ਤਾਂ ਹੁੰਦੀ ਆ ਊਂ ਚਾਰ ਪਾ ਕੇ ਚਰਬੀ ਵਧਾਈ ਪਈ ਹੁੰਦੀ ਆ, ਉਹ ਚੀਜ਼ ਨਹੀਂ ਹੈਗੀ, ਜਮਾ ਬਰੀਕ।
ਪੂਰਾ ਕੱਦ ਕੁੱਦ ਪੂਰਾ ਮੈਂਹ ਦਾ।
ਕੱਦ ਕੁੱਦ ਦੇਖੋ ਪਹਿਲਾਂ ਤਾਂ।
ਨੇੜੇ ਉਹ ਆ ਵੀ।
ਕੱਦ ਵੀ, ਬਾਕੀ ਉਹ ਬਰੀਕ ਆ ਗਈ।
ਕੁਆਲਿਟੀ ਹੋਰ,
ਕਾਗਜ਼ ਵਰਗੀ ਬਰੀਕ ਆ, ਲੰਮੀ ਲੰਜੀ, ਧੌਣ, ਛਾਤੀ ਸੂਤੀ ਦੇਖੋ, ਜਮਾ ਛਾਤੀ ਨਹੀਂ ਹੈਗੀ। ਸਿੰਗ ਸੁੰਗ ਦੇਖ ਸਕਦੇ ਹੋ ਗੋਲ, ਸੁਭਾਅ ਦੀ ਜਮਾ ਠੰਡੀ ਆ ਗਈ ਜੀ।
ਠੰਡੀ ਆ, ਬਾਹਲੀ ਜਮਾ ਹੀ ਨਹੀਂ ਹਿਲਦੀ।
ਬੰਦਾ ਬੁੜੀ ਕੋਈ ਮਰਜ਼ੀ ਚੋਈ ਚੱਲੇ ਜੀ।
ਕੋਈ ਮਰਜ਼ੀ, ਬੁੜੀਆਂ ਚੋਣ, ਬੰਦੇ।
ਬੰਦਾ ਬੁੜੀ ਕੋਈ ਮਰਜ਼ੀ ਚੋਈ ਚੱਲੇ। ਅੰਕਲ ਹੋਰੇ ਕਹਿੰਦੇ ਥਣ
ਐ ਨਹੀਂ ਗੇੜਾ ਵੀ ਨਹੀਂ ਦਿੰਦੀ, ਵਾਲੀ ਗੱਲ ਕੀ ਆ।
ਥਣ ਦੇਖੋ। ਤੇ ਦੁੱਧ ਕਿਵੇਂ ਜੀ, ਇਹ ਲੰਮਾ ਟਾਈਮ ਦਿੰਦੀ ਆ ਕਿਵੇਂ ਜੀ?
ਇਹ ਤਾਂ ਆਪ ਹੀ ਛੱਡਣੀ ਪਊ ਤੁਹਾਨੂੰ। 2 ਮਹੀਨੇ ਦੁੱਧ ਛੱਡਦੇ ਆ ਬਸ।
ਠੀਕ ਆ ਜੀ। ਠੀਕ ਆ ਜੀ।
ਨਾ ਬੱਚਾ ਬੁੱਚਾ ਗਾ, ਕੋਈ ਦਿੱਕਤ ਨਹੀਂ, ਬੱਚਾ ਛੱਡੋ ਨਾ ਛੱਡੋ, ਥਾਪੀ ਮਾਰੋ, ਬਹਿ ਜਾਓ, ਚੋ ਲਓ।
ਗਾਈਆਂ ਨਾਲ ਦੀ ਆ ਗਈ ਜਮਾਂ ਠੰਡੀ ਸੀਲ।
ਗਾਈਆਂ ਨਾਲ ਦੀ ਹੈ ਬਸ।
ਠੀਕ ਆ ਜੀ। ਅੰਕਲ ਹੋਰੇ ਕਹਿੰਦੇ ਚੋਣ ਚਵਾਣ ਨੂੰ ਵੀ ਜਮਾਂ ਇਹ ਲੰਮਾ ਟਾਈਮ ਦੁੱਧ ਦਿੰਦੀ ਆ, ਬਾਕੀ ਬੱਚਾ ਛੱਡੋ ਨਾ ਛੱਡੋ, ਮੇਨ ਗੱਲ ਹੁੰਦੀ ਹੈ ਕਈ ਵਾਰ ਬੱਚਾ ਮਰ ਜੇ ਨਾ, ਫਿਰ ਪਸ਼ੂ ਤੰਗ ਕਰਦਾ ਜੀ। ਤੇ ਦੁੱਧ 20 ਲੀਟਰ ਵਾਲੀ ਆ ਦੋਸਤੋ। ਪੂਸ ਪਾਸ ਦੇਖੋ, ਜਮਾਂ ਬਰੀਕ ਆ ਗਈ। ਲੇਵੇ ਪੱਖੋਂ ਹਜੇ ਕਰਮ ਵਾਲੀ ਹੋਰ ਬਣਾਊਗੀ। ਉਨਾ ਹੀ ਅੱਗੇ ਆ ਗਿਆ, ਉਨਾ ਹੀ ਪਿੱਛੇ। HF ਗਾਵਾਂ ਨਾਲ ਦਾ ਅਡਰ ਹੈਗਾ। ਲੇਵਾ ਦੇਖੋ, ਬਾਟਨ ਬੋਟਣ ਅਸਲ ਮੈਂ ਆ ਜਿਹਨੂੰ ਕਹਿੰਦੇ ਹੁੰਦੇ ਹੈਗੇ। ਬਾਕੀ ਜਿਹੜੇ ਭਰਾ ਨੇ ਖਰੀਦਣੇ ਆ ਕਰ ਲਓ ਕਨੈਕਟ। ਤੇ ਨੰਬਰ ਦੱਸ ਦਿਓ ਜੀ ਆਪਣਾ ਇੱਕ ਵਾਰ।
ਨੰਬਰ 6239099924।
ਠੀਕ ਹੈ, ਇੱਕ ਵਾਰ ਹੋਰ ਦੱਸ ਦਿਓ ਜੀ।
6239099924।
ਠੀਕ ਹੈ, ਨੰਬਰ ਬਾਕੀ ਸਕਰੀਨ ਤੇ ਵੀ ਲਾ ਦਾਂਗੇ ਦੋਸਤੋ। ਅਸਲ ਮੈਂ ਆ, ਜਿਹੜੇ ਭਰਾ ਨੇ ਚੰਗੀ ਮੈਂਹ ਲੈਣੀ ਆ ਨਾ, ਦੋ ਦੋ ਤਿੰਨ ਮਹੀਆਂ ਦਾ ਉਹ ਕਰੂਗੀ ਜਿਵੇਂ ਕੋਈ ਲੈਣੀ ਆ।
ਕੋਈ ਇਕੱਲੀ ਵਾਧੂ ਆ, ਤਿੰਨ ਮਹੀਆਂ ਰੱਖਣ ਦੀ ਲੋੜ ਨਹੀਂ।
ਕੱਖ ਚੰਗੀ ਨੂੰ ਪਾਉਣਾ ਦੋਸਤੋ ਤੇ ਮਾੜੀ ਨੂੰ ਵੀ, ਇਹਦੇ ਨਾਲ ਬੱਚੇ ਬੁੱਚੇ ਚੰਗੇ ਦੂਗੀ ਮੂਹਰੇ।
ਪੂਰਾ ਸਿਰੇ ਦਾ ਟੀਕਾ ਲਵਾਇਆ ਹੋਇਆ ਇਹਦੇ ਕਿਹੜਾ।
ਦੇਖੋ। ਚੰਗਾ ਸੀਮਨ ਭਰਾਇਆ ਹੋਇਆ ਜੀ।
ਹਾਂ।
ਠੀਕ ਹੈ ਜੀ, ਕਰ ਲਓ ਕਨੈਕਟ ਦੋਸਤੋ ਜਿਹੜੇ ਭਰਾ ਨੇ ਖਰੀਦਣੀ ਆ।